ਡੈਡੀ ਨੇ ਘੜੀ ਕੁ ਦੀ ਘੜੀ ਆ ਕੇ ਨਾ ਤੇ ਸਾਰੇ ਜ਼ਖਮ ਹਰੇ ਹੀ ਕਰਤੇ ਆ। ਜੇ ਨਾ ਆਉਂਦੇ ਤੇ ਫਿਰ ਕੀ ਗੱਲ ਸੀਗੀ।
ਅੱਛਾ ਕਰਤਾ ਸੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਫਿਰ ਰੁਪਿੰਦਰ ਇਦਾਂ ਕੱਲੀ ਕਰਨ ਦੀ ਹੈ। ਪਹਿਲਾਂ ਮਹੀਨਾ ਕਿਤੇ ਚੰਗੀ ਭਲੀ ਰਹੀ ਹੈ, ਮੁੜ ਕੇ ਪਤਾ ਨਹੀਂ ਕੀ ਹੋ ਗਿਆ। ਇੱਕੋ ਵਾਰ ਕਰ ਦਿਆ ਕਰ ਜੋ ਆਂਦੇ ਹੁੰਦੇ ਆ। ਪਰ ਨਾ ਇਹ ਉਹ ਕੋਲ ਤੇ ਆਉਂਦੀ ਨਹੀਂ। ਨਾਲੇ ਇਹ ਕੱਲ ਫੋਨ ਤੇ ਵੀ ਲੱਗੀ ਸੀ, ਕੱਲ ਤਾਂ ਕਹਿ ਤਾ ਹੀ। ਨਾਲੇ ਫੋਨ ਤੇ ਵੀ ਗੱਲ ਕਰਨ ਡਈ ਸੀ, ਪੈਲੀ ਪੂਲੀ ਦਾ ਕੋਈ ਚੱਕਰ ਪਿਆ ਲੱਗਦਾ ਇਹਨਾਂ ਦਾ। ਤੇ ਨਾਲੇ ਜੋਬਨ ਦੀਆਂ ਵੀ ਗੱਲਾਂ ਕਰਨ ਡੇ ਸੀ, ਇਹਨੂੰ ਘਰ ਨਹੀਂ ਆਉਣ ਦੇਣਾ, ਆਉਂ ਆ ਜਾਊਂ ਆ। ਤੇ ਜਦੋਂ ਜੋਬਨ ਬਾਰੇ ਪੁੱਛਣਾ ਵਾ ਉਦੋਂ ਕਹਿੰਦੇ ਦਿੰਦੇ ਆ ਕਿ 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 ਜਦੋਂ ਜੋਬਨ ਬਾਰੇ ਪੁੱਛਣਾ ਵਾ ਉਦੋਂ ਕਹਿ ਦਿੰਦੇ ਆ ਉਹ ਪਿੰਡ ਗਿਆ ਵਾ। ਮੈਂ ਤਾਂ ਉਹ ਕਰ ਲਈ ਕਿਸੇ ਤਰੀਕੇ ਨਾਲ ਲੜਾਈ ਜਿਹੜੀ ਆ ਨਾ ਘਰ ਚੋਂ ਖਤਮ ਕਰਨੀ ਆ। ਹੁਣ ਕੱਲ ਪਰਸੋਂ ਨੂੰ ਮੈਂ ਵੀ ਚੱਲ ਜਾਣਾ ਵਾ, ਮੁੜ ਕੇ ਫੇਰ ਲੜਦੀਆਂ ਰਹਿਣਗੀਆਂ ਮਗਰੋਂ। ਉਹਨੇ ਆਉਣਾ ਹੀ ਆ। ਵੇਖਣਾ ਭਲਾ ਅੰਦਰ ਬੈਠੀ ਹੁੰਦਾ। ਆਏ ਹੋ ਗਈ।
ਪਤਾ ਨਹੀਂ ਇਹਨਾਂ ਨੂੰ ਕੀ ਗੱਲ ਹੋ ਗਈ ਆ। ਇਹਨਾਂ ਮੈਂ ਕਿਹਾ ਵਾ ਤਾਂ ਹੀ ਕਹਿੰਦੇ ਆ ਤੂੰ ਪੈਲੀ ਵਾਲੀ ਗੱਲ ਕਰਨ ਦੀ ਸੀ, ਤੂੰ ਘਰੋਂ ਕੱਢਣ ਵਾਲੀ ਕਰਨ ਦੀ ਸੀ। ਮੈਨੂੰ ਜਾਪਦਾ
ਉਹ ਨਹੀਂ ਗੱਲ ਕੀ ਹੋਣੀ ਆ।
ਬੜੇ ਚੁੱਪ ਚੁੱਪ ਜੇ ਕੀਤੇ ਆ ਤਾਂ ਵੀ।
ਉਹ ਚੁੱਪ ਚੁੱਪ ਜੇ ਯਾਰ ਕੀ ਕਰਨਾ ਵਾ।
ਕਿਉਂ?
ਪਹਿਲਾਂ ਘਰਦਿਆਂ ਨੇ ਚੁੱਪ ਕਰਾਓ।
ਕਿਉਂ?
ਨਹੀਂ ਪੈਲੀ ਪੁਲੀ ਦੀ ਗੱਲ ਕਰਨ ਦੀ ਸੀ ਨਾ ਕੱਲ ਤੂੰ ਫੋਨ ਤੇ।
ਕਿਹੜੀ ਪੈਲੀ ਦੀ ਗੱਲ?
ਇਹੋ ਵੀ ਪੈਲੀ ਸਾਡੇ ਹੱਥ ਦਾ ਵਿੱਚ।
ਹੂੰ ਚੱਲ ਕਰਦੀ ਆ ਕੁਛ ਨਾ ਕੁਛ, ਭਲਾ ਮੰਮੀ ਨੂੰ ਫੋਨ ਲਾਉਣੀ ਆ। ਹਾਏ।
ਦੀ ਦੋਵਾਂ ਨੂੰ ਕਲੇਸ਼ ਮੁੱਕੇ ਘਰੋਂ।
ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਰੋਖ ਹੁੰਦਾ।
ਸਾਰੇ ਜਣੇ ਬਹਿ ਕੇ ਨਾ ਇਹਨਾਂ ਨੂੰ ਦੱਸ ਦਈਏ ਵੀ ਜਿਹੜੇ ਦਿਨ ਸ਼ਾਮ ਨੂੰ ਸਾਰੇ ਜਣੇ ਬਹਿ ਕੇ ਨਾ ਇਹਨਾਂ ਨੂੰ ਦੱਸ ਦਈਏ, ਇੱਕ ਜਣੀ ਸ਼ਾਮ ਦਾ ਕਰ ਲੇ, ਇੱਕ ਜਣੀ ਸਵੇਰ ਦਾ ਕਰ ਲੇ।
ਤੇ ਮੈਂ ਰੁਪਿੰਦਰ ਨੂੰ ਦੱਸ ਦੂੰ।
ਕੋਈ ਗੱਲ ਨਹੀਂ, ਮੈਂ ਤੈਨੂੰ ਤਾਂ ਹੀ ਕਹਿਣ ਡਿਆ ਵਾਂ, ਕਰਕੇ ਨਾ ਗੱਲ ਤੇ ਕਲੇਸ਼ ਮੁਕਾਈਏ ਘਰੋਂ ਯਾਰ।
ਉਹ ਆਹੋ ਐਵੇਂ ਜੇ ਗਵਾਂਢ ਗਵਾਂਢ ਨੂੰ ਭਾਜੀ ਗਵਾਂਢ ਪਤਾ ਲੱਗਾ ਨਾ ਤੇ ਤਮਾਸ਼ਾ ਵਾਧੂ ਦਾ ਲੱਗਣਾ
ਹਨਾ। ਉਹ ਨਹੀਂ ਨਹੀਂ ਲਵਲੀ, ਇਹ ਗੱਲ ਨਹੀਂ ਹੋਣ ਦੇਣੀ ਮੈਂ।
ਵਾ। ਆਹ।
ਆਪਣੇ ਘਰ ਦੀ ਗੱਲ ਬਾਹਰ ਨਹੀਂ ਜਾਣ ਦੇਣੀ ਮੈਂ। ਲੇਕਿਨ ਨਾ ਤੂੰ ਜਾ ਤੇ ਕੋਈ ਗੱਲ ਨਹੀਂ, ਮੈਂ ਘਰ ਸਾਂਭ ਲੈਣਾ ਵਾ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਪੁੱਛ ਕੇ ਦੱਸ ਦਿਓ ਤੇ ਮੈਂ ਦੱਸ ਦਿੰਦਾ ਉਹਨੂੰ।
ਕਰ ਲਾ ਭਾਬੀ ਮੇਰੇ ਨਾਲ ਗੱਲ ਤੂੰ ਨੇ ਉਹ ਭਾਬੀ ਸਾਡੀ।
ਭਾਜੀ ਜੇ ਗਵਾਂਢ ਪਤਾ ਲੱਗੂਗਾ ਤੇ ਤਮਾਸ਼ਾ ਨਹੀਂ ਲੱਗਣਾ ਵੀ ਇਹਨਾਂ ਘਰ ਕੀ ਬਣ ਡਿਆ ਵਾ।
ਉਹ ਨਹੀਂ ਲਵਲੀ, ਆਪਣੇ ਘਰ ਦੀ ਗੱਲ ਨਾ ਬਾਹਰ ਨਹੀਂ ਜਾਣ ਦੇਣੀ ਮੈਂ।
ਦੱਸ ਦਿੰਦਾ ਫਿਰ।
ਚੱਲ ਠੀਕ ਆ।
ਆਹ।
ਉਹ ਵਧੀਆ ਵਾ, ਕੰਮ ਵੰਡੇ ਹੋਣਗੇ ਨਾ ਤੇ ਡੇਲੀ ਡੇਲੀ ਦਾ ਚੱਲ।
Two, three, start.
ਚਲੋ ਘਰ 'ਚ ਮੈਂ ਅੱਗੇ ਇਕੱਲੀ ਕਰਦੀ ਸੀ, ਆਹ ਰੁਪਿੰਦਰ ਆਉਣ ਦਾ ਕਰਕੇ ਨਾ ਲਵਲੀ ਵਿਚਾਰਾ ਵੀ ਫਸ ਗਿਆ ਵਾ। ਅੱਗੇ ਕੀ ਕਹਿੰਦਾ? ਚੱਲ ਜਦੋਂ ਮੈਂ ਆਈ ਸੀ ਘਰ ਮਹਾਈ ਜਦੋਂ ਘਰ ਚ ਆਈ ਸੀ ਮੈਂ ਵੀ ਤੇ ਘਰ ਸਾਂਭਿਆ ਹੀ ਆ ਨਾ।
ਮੈਂ।
ਲੋਕੀ ਨਹੀਂ ਚਾਹੁੰਦੇ ਸੀ ਕਿ ਘਰ ਬਣ ਜੇ, ਤੇ ਆਹ ਰੁਪਿੰਦਰ ਆਉਣ ਦਾ ਕਰਕੇ ਨਾ ਸਾਰਾ ਕੰਮ ਵਿਗੜ ਗਿਆ ਵਾ। ਕੀ ਪਤਾ ਹੁਣ ਇਹ ਚਾਹੁੰਦੀ ਨਹੀਂ ਆ ਨਹੀਂ, ਮੈਂ ਵੀ ਜਦੋਂ ਘਰ ਚ ਆਈ ਸੀ, ਮੈਂ ਵੀ ਕਿੰਨਾ ਔਖਾ ਸਾਂਭਿਆ ਘਰ ਨੂੰ, ਮੈਂ ਵੀ ਕਿੰਨਾ ਜੋੜਿਆ ਇਹਨਾਂ ਨੂੰ, ਸਾਰੇ ਟੱਬਰ ਨੂੰ। ਬਿਠਾ ਲੈਂਦੇ ਉਹਨੂੰ ਵੀ ਨਾਲ, ਕੀ ਕਹਿੰਦੀ ਆ।
ਬਿਠਾਉਣਾ ਆਪਾਂ ਨਹੀਂ ਆ, ਤੂੰ ਉਹਨੂੰ ਪੁੱਛ ਲਈ ਆਪੇ, ਠੀਕ ਆ, ਵੀ ਤੂੰ ਸ਼ਾਮ ਨੂੰ ਕਰਨਾ ਵਾ ਕਿ ਤੂੰ ਸਵੇਰੇ ਕਰਨਾ ਵਾ। ਦੋਵੇਂ ਜਣੀ ਆਪਸ ਵਿੱਚ ਕਰ ਲਓ, ਦੋਵੇਂ ਜਣੀਆਂ, ਸਾਡੇ ਵਿੱਚ ਗੱਲ ਗੱਲ ਨਾ ਹੋਵੇ। ਇੱਕ ਮਿੰਟ। ਵਧੀਆ ਵਾ, ਘਰ ਚੋਂ ਕਲੇਸ਼ ਤੇ ਮੁੱਕੇ। ਕਦੀ ਉਹਨੇ ਕੋ ਕਹਿਤਾ, ਕਦੀ ਉਹਨੇ ਕੋ ਕਹਿਤਾ, ਇਹਨਾਂ ਦਾ ਇਹੋ ਕੰਮ ਨਹੀਂ ਮੁੱਕਣ ਡਿਆ। ਚਲੋ।
Hello hello.
Hello ਬੋਲਾ।
ਜੋਬਨ ਕੋ ਨਾ ਮੈਂ ਐਵੇਂ ਹੀ ਗਿਆ। ਜੇ ਮੈਨੂੰ ਪਤਾ ਹੁੰਦਾ ਵਾ ਵੀ ਇਹਨੇ ਮੇਰੀ ਇਦਾਂ ਹੀ ਬੇਇੱਜ਼ਤੀ ਕਰਨੀ ਆ ਤੇ ਮੈਂ ਜਾਣਾ ਨਹੀਂ।
ਕਰਦਾ ਸੀ ਜੇ ਸੋਨਾ ਉਹਦੀ ਘਰ ਦੀ ਨੂੰ ਪਾਇਆ ਸੀ, ਕਿੱਦਾਂ ਬੋਲਣ ਡਿਆ ਸੀ? ਜੇ ਪਾਇਆ ਤਾਂ ਤੁਸੀਂ ਲੈ ਵੀ ਲਿਆ, ਜੇ ਅਸੀਂ ਲੈ ਲਿਆ ਵਾ ਹੌਸਲਾ ਤੇ ਰੱਖ। ਚੱਲ ਸਾਡੀ ਤਾਂ ਧੀ ਹੈਗੀ ਆ, ਔਖੇ ਸੌਖੇ ਟਾਈਮ ਤੇ ਸਾਡਾ ਸਾਥ ਦਊਗੀ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਤੇ ਬਾਰ-ਬਾਰ ਸੋਚੋ ਨਾ ਇੱਕੋ ਗੱਲ ਨੂੰ। ਆਓ ਤੇ ਰੋਟੀ ਪਾਣੀ ਖਾਓ, ਬਿਮਾਰ ਹੋਗੇ, ਸਾਰਾ ਕੰਮ ਹੁਣ ਤੁਹਾਡੇ ਸਿਰ ਤੇ ਹੀ ਆ।
ਚਲੋ।
ਡੈਡੀ ਨੇ ਘੜੀ ਕੁ ਦੀ ਘੜੀ ਆ ਕੇ ਨਾ ਤੇ ਸਾਰੇ ਜ਼ਖਮ ਹਰੇ ਹੀ ਕਰਤੇ ਆ। ਜੇ ਨਾ ਆਉਂਦੇ ਤੇ ਫਿਰ ਕੀ ਗੱਲ ਸੀਗੀ?
ਅੱਛਾ ਕਰਤਾ ਸੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਫਿਰ ਰੁਪਿੰਦਰ ਇਦਾਂ ਕੱਲੀ ਕਰਨ ਦੀ ਹੈ। ਪਹਿਲਾਂ ਮਹੀਨਾ ਕੁ ਤੇ ਚੰਗੀ ਭਲੀ ਰਹੀ ਹੈ, ਮੁੜ ਕੇ ਪਤਾ ਨਹੀਂ ਕੀ ਹੋ ਗਿਆ। ਇੱਕੋ ਵਾਰ ਕਰ ਦਿਆ ਕਰ ਜੋ ਆਂਦੇ ਹੁੰਦੇ ਆ। ਪਰ ਨਾ ਇਹ ਉਹ ਕੋਲ ਤੇ ਆਉਂਦੀ ਨਹੀਂ। ਨਾਲੇ ਇਹ ਕੱਲ ਫੋਨ ਤੇ ਵੀ ਲੱਗੀ ਸੀ, ਕੱਲ ਤਾਂ ਕਹਿ ਤਾ ਹੀ। ਨਾਲੇ ਫੋਨ ਤੇ ਵੀ ਗੱਲ ਕਰਨ ਡਈ ਸੀ, ਪੈਲੀ ਪੂਲੀ ਦਾ ਕੋਈ ਚੱਕਰ ਪਿਆ ਲੱਗਦਾ ਇਹਨਾਂ ਦਾ। ਤੇ ਨਾਲੇ ਜੋਬਨ ਦੀਆਂ ਵੀ ਗੱਲਾਂ ਕਰਨ ਡੇ ਸੀ, ਇਹਨੂੰ ਘਰ ਨਹੀਂ ਆਉਣ ਦੇਣਾ, ਇਉਂ ਆ ਜਿਉਂ ਆ। ਤੇ ਜਦੋਂ ਜੋਬਨ ਬਾਰੇ ਪੁੱਛਣਾ ਵਾ ਉਦੋਂ ਕਹਿੰਦੇ ਦਿੰਦੇ ਆ ਕਿ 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 ਕਿ। ਜਦੋਂ ਜੋਬਨ ਬਾਰੇ ਪੁੱਛਣਾ ਵਾ ਉਦੋਂ ਕਹਿ ਦਿੰਦੇ ਆ ਉਹ ਪਿੰਡ ਗਿਆ ਵਾ। ਮੈਂ ਤਾਂ ਉਹ ਕਰ ਲਈ ਕਿਸੇ ਤਰੀਕੇ ਨਾਲ ਲੜਾਈ ਜਿਹੜੀ ਆ ਨਾ ਘਰ ਚੋਂ ਖਤਮ ਕਰਨੀ ਆ। ਹੁਣ ਕੱਲ ਪਰਸੋਂ ਨੂੰ ਮੈਂ ਵੀ ਚੱਲ ਜਾਣਾ, ਮੁੜ ਕੇ ਫੇਰ ਲੜਦੀਆਂ ਰਹਿਣਗੀਆਂ ਮਗਰੋਂ। ਉਹਨੇ ਆਉਣਾ ਹੀ ਆ। ਵੇਖਣਾ ਭਲਾ ਅੰਦਰ ਬੈਠੀ ਹੋਣੀ। ਆਏ ਹੋ ਗਈ।
ਪਤਾ ਨਹੀਂ ਇਹਨਾਂ ਨੂੰ ਕੀ ਗੱਲ ਹੋ ਗਈ ਆ। ਇਹਨਾਂ ਮੈਂ ਕਿਹਾ ਵਾ ਤਾਂ ਹੀ ਕਹਿੰਦੇ ਆ ਤੂੰ ਪੈਲੀ ਵਾਲੀ ਗੱਲ ਕਰਨ ਦੀ ਸੀ, ਤੂੰ ਘਰੋਂ ਕੱਢਣ ਵਾਲੀ ਕਰਨ ਦੀ ਸੀ। ਮੈਨੂੰ ਜਾਪਦਾ
ਉਹ ਨਹੀਂ ਗੱਲ ਕੀ ਹੋਣੀ ਆ।
ਬੜੇ ਚੁੱਪ ਚੁੱਪ ਜੇ ਕੀਤੇ ਆ ਤਾਂ ਵੀ।
ਉਹ ਚੁੱਪ ਚੁੱਪ ਜੇ ਯਾਰ ਕੀ ਕਰਨਾ ਵਾ।
ਕਿਉਂ?
ਪਹਿਲਾਂ ਘਰਦਿਆਂ ਨੂੰ ਚੁੱਪ ਕਰਾਓ।
ਕਿਉਂ?
ਨਹੀਂ ਪੈਲੀ ਪੁਲੀ ਦੀ ਗੱਲ ਕਰਨ ਲਈ ਸੀ ਨਾ ਕੱਲ ਤੂੰ ਫੋਨ ਤੇ।
ਕਿਹੜੀ ਪੈਲੀ ਦੀ ਗੱਲ?
ਇਹੋ ਵੀ ਪੈਲੀ ਸਾਡੇ ਹੱਥ ਵਿੱਚ।
ਹੂੰ, ਚੱਲ ਕਰਦੀ ਆ ਕੁਛ ਨਾ ਕੁਛ, ਭਲਾ ਮੰਮੀ ਨੂੰ ਫੋਨ ਲਾਉਣੀ ਆ। ਹਾਏ।
ਦੀ ਦੋਵਾਂ ਨੂੰ ਕਲੇਸ਼ ਮੁੱਕੇ ਘਰੋਂ।
ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਰੋਖ ਹੁੰਦਾ।
ਸਾਰੇ ਜਣੇ ਬਹਿ ਕੇ ਨਾ ਇਹਨਾਂ ਨੂੰ ਦੱਸ ਦਈਏ ਵੀ ਜਿਹੜੇ ਦਿਨ ਸ਼ਾਮ ਨੂੰ ਸਾਰੇ ਜਣੇ ਬਹਿ ਕੇ ਨਾ ਇਹਨਾਂ ਨੂੰ ਦੱਸ ਦਈਏ, ਇੱਕ ਜਣੀ ਸ਼ਾਮ ਦਾ ਕਰ ਲੇ, ਇੱਕ ਜਣੀ ਸਵੇਰ ਦਾ ਕਰ ਲੇ।
ਤੇ ਮੈਂ ਰੁਪਿੰਦਰ ਨੂੰ ਦੱਸ ਦੂੰ।
ਕੋਈ ਗੱਲ ਨਹੀਂ, ਮੈਂ ਤੈਨੂੰ ਤਾਂ ਹੀ ਕਹਿਣ ਡਿਆ ਵਾਂ, ਕਰਕੇ ਨਾ ਗੱਲ ਤੇ ਕਲੇਸ਼ ਮੁਕਾਈਏ ਘਰੋਂ ਯਾਰ, ਹਨਾ।
ਉਹ ਆਹੋ ਐਵੇਂ ਜੇ ਗਵਾਂਢ ਗਵਾਂਢ ਨੂੰ ਭਾਜੀ ਗਵਾਂਢ ਪਤਾ ਲੱਗਾ ਨਾ ਤੇ ਤਮਾਸ਼ਾ ਵਾਧੂ ਦਾ ਲੱਗਣਾ ਵਾ।
ਉਹ ਨਹੀਂ ਨਹੀਂ ਲਵਲੀ, ਇਹ ਗੱਲ ਨਹੀਂ ਹੋਣ ਦੇਣੀ ਮੈਂ, ਆਪਣੇ ਘਰ ਦੀ ਗੱਲ ਬਾਹਰ ਨਹੀਂ ਜਾਣ ਦੇਣੀ ਮੈਂ।
ਆਹ
ਲੇਕਿਨ ਨਾ ਤੂੰ ਜਾ ਤੇ ਕੋਈ ਗੱਲ ਨਹੀਂ, ਮੈਂ ਘਰ ਸਾਂਭ ਲੈਣਾ ਵਾ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਪੁੱਛ ਕੇ ਦੱਸ ਦਿਓ ਤੇ ਮੈਂ ਦੱਸ ਦਿੰਦਾ ਉਹਨੂੰ।
ਕਰ ਲਾ ਭਾਬੀ ਭਾਬੀ ਨਾਲ ਗੱਲ ਤੂੰ ਨੇ ਉਹ ਭਾਬੀ ਸਾਰੀ।
ਭਾਜੀ, ਜੇ ਗਵਾਂਢ ਪਤਾ ਲੱਗੂਗਾ ਤੇ ਤਮਾਸ਼ਾ ਨਹੀਂ ਲੱਗਣਾ ਵੀ ਇਹਨਾਂ ਘਰ ਕੀ ਬਣ ਡਿਆ ਵਾ?
ਉਹ ਨਹੀਂ ਲਵਲੀ, ਆਪਣੇ ਘਰ ਦੀ ਗੱਲ ਨਾ ਬਾਹਰ ਨਹੀਂ ਜਾਣ ਦੇਣੀ ਮੈਂ।
ਦੱਸ ਦਿੰਦਾ ਫਿਰ।
ਚੱਲ ਠੀਕ ਆ।
ਆਹ।
ਉਹ ਵਧੀਆ ਵਾ, ਕੰਮ ਵੰਡੇ ਹੋਣਗੇ ਨਾ ਤੇ ਡੇਲੀ ਡੇਲੀ ਦਾ ਚੱਲ।
Two three start.
ਚਲੋ ਘਰ 'ਚ ਮੈਂ ਅੱਗੇ ਇਕੱਲੀ ਕਰਦੀ ਸੀ, ਆਹ ਰੁਪਿੰਦਰ ਆਉਣ ਦਾ ਕਰਕੇ ਨਾ ਲਵਲੀ ਵਿਚਾਰਾ ਵੀ ਫਸ ਗਿਆ ਵਾ। ਅੱਗੇ ਕੀ ਕਹਿੰਦਾ? ਚੱਲ ਜਦੋਂ ਮੈਂ ਆਈ ਸੀ ਘਰ ਮਹਾਈ ਜਦੋਂ ਘਰ 'ਚ ਆਈ ਸੀ, ਮੈਂ ਵੀ ਤੇ ਘਰ ਸਾਂਭਿਆ ਹੀ ਆ ਨਾ।
ਮੈਂ।
ਲੋਕੀ ਨਹੀਂ ਚਾਹੁੰਦੇ ਸੀ ਕਿ ਇਹ ਘਰ ਬਣ ਜੇ, ਤੇ ਆਹ ਰੁਪਿੰਦਰ ਆਉਣ ਦਾ ਕਰਕੇ ਨਾ ਸਾਰਾ ਕੰਮ ਵਿਗੜ ਗਿਆ ਵਾ। ਕੀ ਪਤਾ ਹੁਣ ਇਹ ਚਾਹੁੰਦੀ ਨਹੀਂ ਆ। ਨਹੀਂ, ਮੈਂ ਵੀ ਜਦੋਂ ਘਰ 'ਚ ਆਈ ਸੀ, ਮੈਂ ਵੀ ਕਿੰਨਾ ਔਖਾ ਸਾਂਭਿਆ ਘਰ ਨੂੰ, ਮੈਂ ਵੀ ਕਿੰਨਾ ਜੋੜਿਆ ਇਹਨਾਂ ਨੂੰ, ਸਾਰੇ ਟੱਬਰ ਨੂੰ। ਬਿਠਾ ਲੈਂਦੇ ਉਹਨੂੰ ਵੀ ਨਾਲ, ਕੀ ਕਹਿੰਦੀ ਆ।
ਬਿਠਾਉਣਾ ਆਪਾਂ ਨਹੀਂ ਆ, ਤੂੰ ਉਹਨੂੰ ਪੁੱਛ ਲਈ ਆਪੇ, ਠੀਕ ਆ, ਵੀ ਤੂੰ ਸ਼ਾਮ ਨੂੰ ਕਰਨਾ ਵਾ ਕਿ ਤੂੰ ਸਵੇਰੇ ਕਰਨਾ ਵਾ। ਦੋਵੇਂ ਜਣੀਆਂ ਆਪਸ ਵਿੱਚ ਕਰ ਲਓ, ਦੋਵੇਂ ਜਣੀਆਂ, ਸਾਡੇ ਵਿੱਚ ਗੱਲ ਗੱਲ ਨਾ ਹੋਵੇ। ਇੱਕ ਮਿੰਟ। ਵਧੀਆ ਵਾ, ਘਰ ਚੋਂ ਕਲੇਸ਼ ਤੇ ਮੁੱਕੇ, ਕਦੀ ਉਹਨੇ ਕੋ ਕਹਿਤਾ, ਕਦੀ ਉਹਨੇ ਕੋ ਕਹਿਤਾ, ਇਹਨਾਂ ਦਾ ਇਹੋ ਕੰਮ ਨਹੀਂ ਮੁੱਕਣ ਡਿਆ। ਚਲੋ।
ਹੈਲੋ ਬੋਲਾਂ।
Hello hello. ਜੋਬਨ ਕੋ ਨਾ ਮੈਂ ਐਵੇਂ ਹੀ ਗਿਆ। ਜੇ ਮੈਨੂੰ ਪਤਾ ਹੁੰਦਾ ਵਾ ਵੀ ਇਹਨੇ ਮੇਰੀ ਇਦਾਂ ਹੀ ਬੇਇੱਜ਼ਤੀ ਕਰਨੀ ਆ ਤੇ ਮੈਂ ਜਾਣਾ ਨਹੀਂ।
ਕਰਦਾ ਸੀ ਜੇ ਸੋਨਾ ਉਹਦੀ ਘਰ ਦੀ ਨੂੰ ਪਾਇਆ ਸੀ, ਕਿੱਦਾਂ ਬੋਲਣ ਡਿਆ ਸੀ? ਜੇ ਪਾਇਆ ਤਾਂ ਤੁਸੀਂ ਲੈ ਵੀ ਲਿਆ, ਜੇ ਅਸੀਂ ਲੈ ਲਿਆ ਵਾ, ਹੌਸਲਾ ਤਾਂ ਰੱਖ। ਚੱਲ ਸਾਡੀ ਤਾਂ ਧੀ ਹੈਗੀ ਆ, ਔਖੇ ਸੌਖੇ ਟਾਈਮ ਤੇ ਸਾਡਾ ਸਾਥ ਦਊਗੀ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਤੇ ਬਾਰ-ਬਾਰ ਸੋਚੋ ਨਾ ਇੱਕੋ ਗੱਲ ਨੂੰ। ਆਓ ਤਾਂ ਰੋਟੀ ਪਾਣੀ ਖਾਓ, ਬਿਮਾਰ ਹੋਗੇ, ਸਾਰਾ ਕੰਮ ਹੁਣ ਤੁਹਾਡੇ ਸਿਰ ਤੇ ਹੀ ਆ।
ਚਲੋ।